ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਵਤੇਜ ਰੰਧਾਵਾ ਆਪਣੇ ਪਿੰਡ ਰੰਧਾਵਾ ਮਸੰਦਾਂ ਅੱਜ ਖੜ੍ਹਾ ਤੇ ਸਾਡੇ ਨੌਜਵਾਨਾਂ ਦੇ ਵੱਲੋਂ, ਸਾਡੇ ਊਧਮਵੀਰ ਜਿਹੜੇ ਇੱਥੇ ਇਸ ਪਿੰਡ ਦੇ ਵਾਸਨੀਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਚੌਥਾ ਮੈਡੀਕਲ ਕੈਂਪ ਜਿਹੜਾ ਖੂਨਦਾਨ ਮਹਾਦਾਨ। ਅਸੀਂ ਬਾਹਰ ਬੈਠੇ ਜਾਣਦੇ ਹਾਂ ਇਸ ਦੀ ਕੀਮਤ, ਜਿੱਥੇ ਕਿ ਖੂਨ ਸਭ ਤੋਂ ਵੱਧ ਜਿਹੜਾ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ ਕਿੱਲਤ ਕਰਕੇ ਅਪੀਲਾਂ ਦੇ ਰਾਹੀਂ ਜਿਹੜਾ ਮੰਗਿਆ ਜਾਂਦਾ, ਇਹਨਾਂ ਮੁਲਕਾਂ ਦੇ ਵਿੱਚ ਵੀ ਖੂਨ ਦੇ ਨਾਲ ਜ਼ਿੰਦਗੀ ਜਿਹੜੀ ਹੈ ਉਹ ਇੱਕ ਇੱਕ ਬੂੰਦ ਤੁਹਾਨੂੰ ਦੁਬਾਰਾ ਕਈ ਵਾਰ ਜ਼ਿੰਦਗੀ ਦਿੰਦਾ ਹੈ। ਸੋ ਆਓ ਇਸ ਮਹਾ ਕੈਂਪ ਦਾ ਹਿੱਸਾ ਬਣੀਏ। ਸਾਡੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਸੇਵਾ ਸੁਸਾਇਟੀ ਰੰਧਾਵਾ ਮਸੰਦਾਂ ਜਲੰਧਰ ਦੇ ਵੱਲੋਂ ਇਹ ਇੱਕ ਵਾਰੀ ਫੇਰ ਉਪਰਾਲਾ ਰੱਖਿਆ ਜਾ ਰਿਹਾ। ਸਮੂਹ ਇਲਾਕਾ ਨਿਵਾਸੀਆਂ ਤੇ NRI ਵੀਰ ਜਿਹੜੇ ਆਏ ਹੋਏ ਨੇ ਤੇ ਆਸ-ਪਾਸ ਜਿਨ੍ਹਾਂ ਨੇ ਵੀ ਇਸ ਵੀਡੀਓ ਨੂੰ ਦੇਖਣਾ, ਸਮਾਂ ਟਾਈਮ ਜ਼ਰੂਰ ਨੋਟ ਕਰ ਲੈਣਾ। ਸੋ ਜਿੱਥੇ 8 ਮਾਰਚ ਨੂੰ ਦਿਨ ਸ਼ਨੀਵਾਰ ਪੈਂਦਾ ਹੈ, ਆਉਂਦਾ ਸ਼ਨੀਵਾਰ, ਤੇ 10 ਵਜੇ ਤੋਂ 2 ਵਜੇ ਤੱਕ ਇਸੇ ਹੀ ਪਿੰਡ ਦੇ ਵਿੱਚ ਸਨਰਾਈਜ਼ ਕਮਿਊਨਿਟੀ ਸੈਂਟਰ, ਜਿਹੜਾ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ, ਉੱਥੇ ਇਹ ਕੈਂਪ ਆਯੋਜਿਤ ਕੀਤਾ ਜਾ ਰਿਹਾ। ਸਾਡੇ ਨਾਲ ਜਿਹੜੇ ਸ਼ੁਰੂ ਤੋਂ ਜੁੜੇ ਹੋਏ ਨੇ ਇਸ ਖੂਨਦਾਨ ਤੇ ਅੱਖਾਂ ਦੀ ਜਾਂਚ ਦੇ ਮੁਫਤ, ਇਹ ਵੀ ਕਲੀਅਰ ਹੀ ਦੱਸ ਦਈਏ, ਇਹ ਕੈਂਪ ਬਿਲਕੁਲ ਫ੍ਰੀ ਹੈ। ਸੋ ਜਿਹੜੇ ਸ਼ੁਰੂ ਤੋਂ ਨਾਲ ਜੁੜੇ ਹੋਏ ਨੇ, ਮੈਂ ਸਭ ਤੋਂ ਪਹਿਲੋਂ ਸੀਨੀਅਰ ਮੈਂਬਰਾਂ ਜਿਹੜੇ ਨੇ, ਜਿਸ ਦੇ ਵਿੱਚ ਸਾਡੇ ਭਾਨਾ ਵੀਰ ਜੀ, ਨਾਲ ਦੇ ਨਾਲ ਸੁੱਖਾ ਜਿਹੜਾ ਸਾਡੇ ਪਿੰਡ ਵਾਲਾ, ਸਾਰੇ ਹੀ ਕੈਮਰਾ ਤੋਂ ਲੈ ਕੇ ਇੱਥੇ ਟੀਮ ਨਾਲ ਜਿਹੜੀ ਸਹਿਯੋਗ ਦੇ ਰਹੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਇਸ ਸਾਰੇ ਦੇ ਵਿੱਚ ਸਹਿਯੋਗ ਪਾਇਆ। ਸੋ ਸੁੱਖੇ, ਤੁਸੀਂ ਥੋੜ੍ਹਾ ਦੱਸਣਾ ਚਾਹੋਗੇ ਇਸ ਕੈਂਪ ਦੇ ਪੱਖੋਂ ਕੀ ਕੀ ਆਯੋਜਿਤ ਹੋ ਰਿਹਾ?
ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਰੇਡੀਓ ਸਪਾਈਸ ਟੀਮ ਦਾ। ਤੇ ਕੈਂਪ ਆਪਣਾ ਜੀ ਮੈਡੀਕਲ ਕੈਂਪ ਭਾਜੀ ਚੌਥਾ ਮੈਡੀਕਲ ਕੈਂਪ ਲੱਗ ਰਿਹਾ ਜੀ। ਤੇ ਇਸ ਕੈਂਪ ਵਿੱਚ ਜਿੰਨੇ ਵੀ ਮਰੀਜ਼ ਆਉਣਗੇ ਅੱਖਾਂ ਦੇ ਚੈੱਕਅਪ ਲਈ, ਉਹਨਾਂ ਦੇ ਜਿਹੜੇ ਆਪਰੇਸ਼ਨ ਆ ਉਹ ਸੇਵਾ ਸੁਸਾਇਟੀ ਵੱਲੋਂ ਫ੍ਰੀ ਕਰਾ ਕੇ ਦਿੱਤੇ ਜਾਣਗੇ। ਤੇ ਇਹਦੇ ਨਾਲ ਹੀ ਬਲੱਡ ਡੋਨੇਸ਼ਨ ਦਾ ਕੈਂਪ ਲੱਗ ਰਿਹਾ ਆ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਖੂਨਦਾਨ ਵੀ ਕਰੋ, ਜਿੱਦਾਂ ਭਾਜੀ ਹੁਣਾਂ ਨੇ ਸਾਰਾ ਦੱਸਿਆ ਵੀ ਖੂਨ ਦੀ ਇੱਕ ਬੋਤਲ ਨਾਲ ਜ਼ਿੰਦਗੀ ਬਚਦੀ ਆ ਕਿਸੇ ਦੀ। ਤੇ ਇਹਦੇ ਵਿੱਚ ਭਾਜੀ ਜਿੱਦਾਂ ਪਿੰਸ ਹਸਪੀਟਲ ਦੀ ਟੀਮ ਆ ਰਹੀ ਆ ਤੇ ਆਪਾਂ ਅੱਖਾਂ ਦੇ ਪਹਿਲਾਂ ਦੋ ਕੈਂਪ ਕਰਾ ਹਟੇ ਆ ਤੇ ਤੀਜਾ ਅੱਖਾਂ ਦਾ ਕੈਂਪ ਆ, ਜਾਣੀ ਟੋਟਲ ਆਪਣਾ ਚੌਥਾ ਕੈਂਪ ਆ ਇਹ।
ਜੀ,
ਤੇ ਜਿੰਨੇ ਵੀ ਅੱਖਾਂ ਦੇ ਮਰੀਜ਼ ਆਏ ਤੇ ਜਿੰਨੇ ਵੀ 2 ਸਾਲ ਜਿਨ੍ਹਾਂ ਨੂੰ ਆਪਰੇਸ਼ਨਾਂ ਦੀ ਲੋੜ ਸੀ, ਸਾਰਿਆਂ ਦੇ ਆਪਰੇਸ਼ਨ ਸਫਲ ਹੋਏ। ਤੇ ਇਸ ਕਰਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲਓ ਤੇ ਜੇ ਤੁਹਾਡੇ ਨਜ਼ਦੀਕ ਵੀ ਕੋਈ ਅੱਖਾਂ ਦਾ ਕੋਈ ਬਜ਼ੁਰਗ ਜਾਂ ਕੋਈ ਵੀ ਹੋਵੇ, ਤੁਸੀਂ ਉਸ ਨੂੰ ਵੀ ਵੱਧ ਤੋਂ ਵੱਧ ਦੱਸੋ ਵੀ ਸਾਡੀ ਤੇ ਇਹੀ ਅਪੀਲ ਹੈ ਜੀ।
ਬਹੁਤ ਵਧੀਆ। ਯਾਦ ਰਹੇ, ਇਸ ਟੀਮ ਨੂੰ ਸ਼ੁਰੂ ਤੋਂ ਸਪੋਰਟ ਜਿਹੜੀ ਆ, ਭਾਵੇਂ ਗੁਰਪ੍ਰੀਤ ਭਾਜੀ ਹੋਣ, ਮਨੁੱਖਤਾ ਦੀ ਸੇਵਾ ਦੀ ਟੀਮ, ਅਨਮੋਲ ਕਵਾਤਰਾ ਹੋਣ, ਏਕ ਜ਼ਰੀਆ, ਸਾਡੇ ਅੰਮ੍ਰਿਤਪਾਲ ਸਿੰਘ ਮਹਿਰੇ ਵਾਲੇ, ਪਾਲ ਸਿੰਘ ਖਰੋੜ, ਸੋ ਇਹ ਸਾਰੇ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ। ਤਲਵੰਡੀ ਤੋਂ ਮਨਜੋਤ ਸਿੰਘ ਭਾਜੀ ਜਿਹੜੇ ਆ ਤੇ ਹਰਸਿਮਰਨ ਸਿੰਘ ਕਮਲ, ਰਾਜ ਸਿੰਘ ਖਾਲਸਾ, ਪੀਪੀ ਸੁਖਵਿੰਦਰ ਸਿੰਘ ਧਰਮਕੋਟ ਤੋਂ, ਸਾਰੇ ਇੱਥੇ ਪਤਵੰਤੇ ਜਿਨ੍ਹਾਂ ਨੇ ਮਨੁੱਖਤਾ ਨੂੰ ਸਮਰਪਿਤ ਆਪਣੀਆਂ ਜ਼ਿੰਦਗੀ ਦੇ ਜਿਹੜੇ ਬਿਹਤਰੀਨ ਪਲ ਜਿਹੜੇ ਸਮਰਪਿਤ ਕੀਤੇ ਹੋਏ ਆ, ਉਹਨਾਂ ਨੇ ਇਸ ਦੀ ਪ੍ਰੋੜਤਾ ਕੀਤੀ ਹੈ। ਇੱਥੇ ਆ ਵੀ ਚੁੱਕੇ ਨੇ, ਆਉਂਦੇ ਨੇ, ਇਸ ਸੁਸਾਇਟੀ ਨਾਲ ਵਰਕ ਕਰਦੇ ਨੇ। ਇਸ ਸੁਸਾਇਟੀ ਦੇ ਨਾਲ ਵਰਕ ਕਰਦੇ ਆ ਅਸੀਂ ਵੀ ਸਾਰੇ NRI ਜਿਹੜੇ ਇੱਥੇ ਆ ਇਸ ਪਿੰਡ ਦੇ, ਤੁਹਾਨੂੰ ਅਸੀਂ ਬੇਨਤੀ ਕਰਨਾ ਚਾਹਾਂਗੇ, ਜਿਹਨਾਂ ਪਰਿਵਾਰਾਂ ਦੇ ਵਿੱਚ ਇਸ ਦੀ ਜ਼ਰੂਰਤ ਹੈ ਅੱਖਾਂ ਦੇ ਪੱਖੋਂ, ਤੇ ਉਹ ਜ਼ਰੂਰ ਆਪਣਾ ਨਾਂ ਲਿਖਾਉਣ। ਖੂਨਦਾਨ ਦੇ ਪੱਖੋਂ ਤੁਸੀਂ ਜ਼ਰੂਰ ਪਹੁੰਚੋ। ਨਾਲੇ ਤਾਂ ਖੂਨ ਸਾਫ਼ ਹੁੰਦਾ, ਨਾਲੇ ਤੁਸੀਂ ਖੂਨ ਦੇ ਨਾਲ ਜ਼ਿੰਦਗੀ ਬਚਾਉਂਦੇ ਹੋ। ਪਾਨੇ ਭਾਈ, ਤੁਸੀਂ ਕੁਝ ਕਹਿਣਾ ਚਾਹੋਗੇ? ਠੀਕ ਹੈ। ਸੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੇਵਾ ਸੁਸਾਇਟੀ ਰੰਧਾਵਾ ਮਸੰਦਾਂ ਦੇ ਵੱਲੋਂ ਚੌਥਾ ਜਿਹੜਾ ਮੈਡੀਕਲ ਕੈਂਪ ਹੈ, ਮਿਤੀ ਇਸ ਆਉਂਦੇ ਸੈਟਰਡੇ ਨੂੰ 8 ਮਾਰਚ ਨੂੰ ਤੁਸੀਂ ਇੱਥੇ ਹੀ ਬਿਲਕੁਲ ਜਿੱਥੇ ਅਸੀਂ ਖੜੇ ਆ, ਇੱਥੇ ਰੰਧਾਵਾ ਮਸੰਦਾ ਸਨਰਾਈਜ਼ ਜਿਹੜਾ ਕਮਿਊਨਿਟੀ ਸੈਂਟਰ ਪਹੁੰਚ ਜਾਣਾ। 10 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਪ੍ਰੋਗਰਾਮ ਹੈ। ਸੰਪਰਕ ਦੇ ਪੱਖੋਂ ਨੰਬਰ ਤੁਸੀਂ ਦੇਖ ਸਕਦੇ ਹੋ, 918360519413 ਜਾਂ ਫਿਰ 9915367065। ਪਹੁੰਚ ਰਹੀਆਂ ਸ਼ਖਸੀਅਤਾਂ ਦਾ ਅਸੀਂ ਵੇਰਵਾ ਦੇ ਦਿੱਤਾ। ਸਭ ਤੋਂ ਇੰਪੋਰਟੈਂਟਲੀ ਜਿਹੜੀਆਂ ਸ਼ਖਸੀਅਤਾਂ ਨੇ ਆਉਣਾ ਉਹ ਤੁਸੀਂ ਹੋ। ਸੋ ਸਮਾਂ ਕੱਢੋ ਤੇ ਆਓ ਇੱਕ ਚੰਗੇ ਕਾਰਜ ਦੇ ਵਿੱਚ ਯੋਗਦਾਨ ਪਾਈਏ, ਇਸ ਖੂਨਦਾਨ ਅੱਖਾਂ ਦੇ ਕੈਂਪ ਨੂੰ ਸਫਲ ਬਣਾਈਏ। ਤੁਹਾਡੀ ਅਸੀਂ ਉਡੀਕ ਦੇ ਵਿੱਚ ਰਵਾਂਗੇ, ਸਾਰੀ ਨਗਰ ਨਿਵਾਸੀ। ਧੰਨਵਾਦ।